ਹਿਸਾਬ ਕਿਤਾਬ ਹੁੰਦਾ ਕਿ 1 ਮਿੰਟ ਵਿੱਚ ਕਿੰਨੇ ਵਰਲਡ ਵਿੱਚ ਬੱਚੇ ਪੈਦਾ ਹੋ ਰਹੇ, ਕਿੰਨੇ ਜਨਮ ਲੈ ਰਹੇ, ਕਿੰਨੇ। ਸੋ ਜਨਮ ਤਾਂ ਸਾਰਿਆਂ ਨੂੰ ਮਿਲ ਜਾਂਦਾ ਹੈ, ਪਰ ਦੇਖਿਆ ਕਿ ਜ਼ਿੰਦਗੀ ਸਾਰਿਆਂ ਨੂੰ ਮਿਲ ਜਾਂਦੀ ਹੈ, ਜੀਵਨ, ਜਨਮ ਸਾਰਿਆਂ ਨੂੰ ਮਿਲ ਜਾਂਦਾ, ਪਰ ਜ਼ਿੰਦਗੀ ਜੀਣ ਦੀ ਕਲਾ ਇਹ ਕਿਸੇ ਨੂੰ ਮਿਲਦੀ ਹੈ? ਇਹ ਉਹਨੂੰ ਮਿਲਦੀ ਹੈ ਜਿਹੜਾ ਗੁਰੂ ਦੇ ਨਾਲ ਜੁੜਦਾ ਹੈ, ਕਿਉਂਕਿ ਇਹ ਜੀਵਨ ਦੀ ਵੈਲਿਊ ਨੂੰ ਗੁਰੂ ਹੀ ਸਮਝਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਤੁਹਾਨੂੰ ਜੇ ਪੁੱਛੀਏ, ਤੁਸੀਂ ਜੀਵਨ ਦੀ ਵੈਲਿਊ ਨੂੰ ਸਮਝਦੇ ਹੋ? ਤੇ ਅਸੀਂ ਫਿਰ ਕਹਾਂਗੇ, ਕਈ ਵਾਰ ਬੰਦਾ ਕਹਿੰਦਾ, ਹਾਂ, ਮੈਂ ਜੀਵਨ ਦੀ ਵੈਲਿਊ ਨੂੰ ਸਮਝਦਾ ਹਾਂ। ਅਸੀਂ ਫਿਰ ਇੱਕੋ ਹੀ ਗੱਲ ਕਹੀਦੀ ਹੈ ਕਿ ਜੇ ਤੁਸੀਂ ਜੀਵਨ ਦੀ ਵੈਲਿਊ ਨੂੰ ਸਮਝਦੇ ਹੋਵੋ ਤਾਂ ਫਿਰ ਕਦੀ ਕੋਈ ਬੁਰੀ ਚੀਜ਼ ਆਪਣੇ ਜੀਵਨ 'ਚ ਆਣ, ਫਿਰ ਕੋਈ ਨਸ਼ਾ ਤਾਂ ਤੁਹਾਡੇ ਅੰਦਰ ਜਾਵੇ ਹੀ ਨਾ, ਕਿਉਂਕਿ ਤੁਹਾਨੂੰ ਜੀਵਨ ਦੀ ਵੈਲਿਊ ਦਾ ਪਤਾ ਕਿ ਨਸ਼ਾ ਮੇਰੇ ਅੰਦਰ ਜਾ ਕੇ ਮੇਰੇ ਜੀਵਨ ਨੂੰ ਬਰਬਾਦ ਕਰੇਗਾ। ਅਸੀਂ ਕਈ ਵਾਰ ਮਿਸਾਲ ਦੇਈਦੀ ਨਾ ਕਿ ਅੱਜ ਬੰਦੇ ਨੂੰ ਮੋਟਰਸਾਈਕਲ ਦੀ ਕੀਮਤ ਦਾ ਪਤਾ ਹੈ, ਅੱਜ ਬੰਦੇ ਨੂੰ ਆਪਣੀ ਕਾਰ ਦੀ ਕੀਮਤ ਦਾ ਪਤਾ ਹੈ, ਪਤਾ ਹੈ ਤਾਂ ਹੀ ਤਾਂ ਉਹ ਕਾਰ ਦੇ ਵਿੱਚ ਕਦੀ ਡੀਜ਼ਲ ਦੀ ਜਗ੍ਹਾ ਪੈਟਰੋਲ ਨਹੀਂ ਪਵਾਏਗਾ ਜਾਂ ਪੈਟਰੋਲ ਦੀ ਜਗ੍ਹਾ, ਜੇ ਪਤਾ ਮੋਟਰਸਾਈਕਲ 'ਚ ਪੈਟਰੋਲ ਪੈਂਦਾ ਤਾਂ ਪੈਟਰੋਲ ਹੀ ਪਵਾਉਣਾ, ਉਹਨੇ ਡੀਜ਼ਲ ਨਹੀਂ ਪਵਾਉਣਾ। ਉਹਨੂੰ ਪਤਾ ਕਿ ਮੈਂ 50,000 ਦੀ ਜਾਂ 70-80 ਹਜ਼ਾਰ ਦੀ ਮੋਟਰਸਾਈਕਲ ਲਈ ਹੈ, ਅਗਰ ਮੈਂ ਗਲਤ ਤੇਲ ਇਹਦੇ 'ਚ ਪਾ ਦਿੱਤਾ, ਖਰਾਬ ਹੋ ਜਾਣੀ ਹੈ। ਜ਼ਰਾ ਸੋਚ ਕੇ ਦੇਖੋ, ਮੋਟਰਸਾਈਕਲ ਦੀ 70-80 ਹਜ਼ਾਰ ਦੀ ਵੈਲਿਊ ਦਾ ਸਾਨੂੰ ਪਤਾ ਹੈ, ਆਪਣੇ ਜੀਵਨ 'ਚ ਅਸੀਂ ਕੀ ਕੁਛ ਅੰਦਰ ਪਾ ਰਹੇ ਹਾਂ, ਕਿੰਨਾ ਕੁਛ ਗਲਤ ਖਾ ਰਹੇ ਹਾਂ, ਕਿੰਨਾ ਕੁਛ ਗਲਤ ਪੀ ਰਹੇ ਹਾਂ, ਕਿੰਨਾ ਕੁਛ ਸਾਡੇ ਅੰਦਰ ਜਾ ਰਿਹਾ ਹੈ। ਫਿਰ ਜੇ ਕੋਈ ਕਹੇ, ਮੈਨੂੰ ਤਾਂ ਜ਼ਿੰਦਗੀ ਦੀ ਕੀਮਤ ਦਾ ਪਤਾ, ਮੇਰੀ ਜ਼ਿੰਦਗੀ ਬੜੀ ਕੀਮਤੀ ਹੈ। ਜੇ ਤੈਨੂੰ ਕੀਮਤ ਦਾ ਪਤਾ ਹੋਵੇ ਤੇ 1% ਵੀ ਤੇਰੇ ਅੰਦਰ ਨੈਗੇਟਿਵਿਟੀ, ਕੋਈ ਬੁਰੀ ਚੀਜ਼, ਸਮਝਦੇ ਹੋ ਕਿ ਨਹੀਂ? ਅੱਛਾ, ਇੱਕ ਗੱਲ ਦਾ ਜਵਾਬ ਦੇਣਾ, ਦਵੋਗੇ ਕਿ ਨਹੀਂ? ਹੁਣ ਤੁਸੀਂ ਮੋਟਰਸਾਈਕਲ ਤੇ ਜਾ ਰਹੇ ਹੋ, ਤੁਹਾਨੂੰ ਪਤਾ ਤੁਹਾਡੇ ਮੋਟਰਸਾਈਕਲ 'ਚ ਪੈਂਦਾ ਹੈ ਪੈਟਰੋਲ। ਅਚਾਨਕ ਜਾਂਦੇ ਜਾਂਦੇ ਪੈਟਰੋਲ ਖਤਮ ਹੋ ਗਿਆ, ਤੁਸੀਂ ਮੋਟਰਸਾਈਕਲ ਤੋਰ ਕੇ ਲੈ ਕੇ ਜਾ ਰਹੇ ਹੋ। ਜਦੋਂ ਹੁਣ ਕਈ ਵਾਰ ਦੇਖਿਆ ਨਾ, ਪੈਟਰੋਲ ਖਤਮ ਹੋ ਜਾਂਦਾ ਹੈ ਤਾਂ ਬੰਦਾ ਰੇੜ੍ਹ ਕੇ ਲੈ ਜਾਂਦਾ ਹੈ, ਰੇੜ੍ਹ ਕੇ ਯਾਨੀ ਤੋਰ ਕੇ ਤੁਰਿਆ ਹੁੰਦਾ ਹੈ। ਹੁਣ ਕੋਈ ਰਸਤੇ 'ਚ ਤੁਹਾਨੂੰ ਮਿਲੇ, ਰਸਤੇ 'ਚ ਤੁਹਾਨੂੰ ਮਿਲੇ, ਲੈ ਭਾਈ, ਕੀ ਗੱਲ ਹੋ ਗਈ, ਤੇਲ ਖਤਮ ਹੋ ਗਿਆ? ਉਹ ਪੈਟਰੋਲ ਪੰਪ ਤਾਂ ਹਲੇ 10 ਕਿਲੋਮੀਟਰ ਦੂਰ ਹੈ, ਤੂੰ ਇੱਦਾਂ ਕਰ, ਮੇਰੇ ਕੋਲ ਮਿੱਟੀ ਦਾ ਤੇਲ ਦੀ ਬੋਤਲ ਹੈ, ਪਾ ਲਾ। ਮੇਰੇ ਕੋਲ ਮਿੱਟੀ ਦਾ ਤੇਲ ਕੈਨੀ ਭਰੀ ਹੋਈ ਹੈ, ਪਾ ਲੈ ਇਹਨੂੰ ਵਿੱਚ। ਪਾ ਲਓਗੇ ਤੁਸੀਂ? ਇਹ ਜਵਾਬ ਹੈ ਨਾ ਸਹੀ ਸਹੀ? ਫਿਰ ਕੋਈ ਕਹੇ, ਚੱਲ ਬਈ ਮਿੱਟੀ ਦਾ ਤੇਲ ਨਹੀਂ, ਮੇਰੇ ਕੋਲ ਡੀਜ਼ਲ ਹੈ, ਆਹ ਡੀਜ਼ਲ ਪਾ ਲੈ ਵਿੱਚ। ਤਾਂ ਤੁਹਾਨੂੰ ਪਤਾ ਜੇ ਡੀਜ਼ਲ ਵੀ ਮੋਟਰਸਾਈਕਲ 'ਚ ਚਲਾ ਗਿਆ ਤੇ ਇੰਜਨ ਦਾ ਭੱਠਾ, ਇੰਜਨ ਖਰਾਬ। ਤੁਸੀਂ ਨਹੀਂ ਪਾਓਗੇ? ਪਾਓਗੇ ਤੁਸੀਂ? ਜਵਾਬ ਦੇਣਾ ਸਾਰਿਆਂ ਨੇ, ਕਿਉਂਕਿ ਤੁਸੀਂ ਕਹਿਣਾ 10 ਕਿਲੋਮੀਟਰ ਤੁਰ ਕੇ ਜਾਣਾ, ਪਰ ਉਹ ਚੀਜ਼ ਨਹੀਂ ਵਿੱਚ ਪਾਣੀ ਕਿ ਜਿੰਨਾ ਮੇਰਾ 70-80 ਹਜ਼ਾਰ ਦਾ ਮੋਟਰਸਾਈਕਲ ਹੀ ਖਰਾਬ ਹੋ ਜਾਵੇ। ਮੋਟਰਸਾਈਕਲ ਦੀ ਫਿਕਰ ਹੈ, ਸਮਝਦੇ ਹੋ ਕਿ ਨਹੀਂ? ਪਰ ਅੱਜ ਜ਼ਰਾ ਸੋਚੋ, ਬੰਦਾ ਇਹ ਕਹਿੰਦਾ ਜੀ ਮੈਂ ਉਹ ਗਲਤ ਚੀਜ਼ ਤਾਂ ਖਾ ਲਈ ਕਿਉਂਕਿ ਮੈਨੂੰ ਭੁੱਖ ਲੱਗੀ ਹੋਈ ਸੀ, ਉਹ ਗਲਤ ਚੀਜ਼ ਤਾਂ ਪੀ ਲਈ ਕਿਉਂਕਿ ਮੈਨੂੰ ਪਿਆਸ। ਭਾਈ, ਜੇ ਮੋਟਰਸਾਈਕਲ ਦੀ ਇੰਨੀ ਫਿਕਰ ਹੈ ਕਿ 10 ਕਿਲੋਮੀਟਰ ਦਾ ਸਫ਼ਰ ਕਰ ਸਕਦਾ ਹੈ, 10 ਕਿਲੋਮੀਟਰ ਦਾ ਸਫ਼ਰ ਕਰ ਸਕਦਾ ਹੈ, ਤੇ ਆਪਣੀ ਤਨ ਦੀ ਫਿਕਰ ਉਸ ਤੋਂ ਵੀ ਜ਼ਿਆਦਾ ਕਰਕੇ ਇਹਦੇ ਵਾਸਤੇ ਵੀ ਸਫ਼ਰ ਕਰ ਸਕੇ, ਸਬਰ ਕਰ ਸਕੇ।
ਸਮਝਦੇ ਹੋ ਕਿ ਨਹੀਂ? ਕਈ ਬੰਦੇ ਕਹਿੰਦੇ ਗਲਤ ਚੀਜ਼ ਤਾਂ ਖਾ ਲਈ ਸੀ, ਮੀਟ ਤਾਂ ਖਾ ਹੋਵੇ ਤਾਂ ਵੈਸ਼ਨੋ ਨਹੀਂ ਮਿਲਦਾ ਸੀ। ਇਹ ਕਹਿੰਦੇ ਇਹੀ ਬਾਹਰਲੇ ਦੇਸ਼ਾਂ 'ਚ ਜਾਈਦਾ, ਲੱਭੀਦਾ ਸੀ, ਮਿਲਦਾ ਹੈ, ਹਰ ਚੀਜ਼ ਮਿਲਦੀ ਹੈ, ਪਰ ਤਲਾਸ਼ ਕਰਨੀ। ਸਮਝਦੇ ਹੋ ਕਿ ਨਹੀਂ? ਨਹੀਂ ਜੀ, ਉਹ ਦਰਅਸਲ ਪਾਣੀ ਨਹੀਂ ਮਿਲਦਾ ਸੀ ਤਾਂ ਬੀਅਰ ਪੀ ਲਈ। ਸਮਝਦੇ ਹੋ ਕਿ ਨਹੀਂ? ਇਹ ਬਹਾਨੇ ਹੁੰਦੇ ਆ ਸਾਰੇ, ਜਿਹਨੇ ਕਰਨਾ ਹੋਵੇ। ਸਮਝਦੇ ਹੋ? ਇਸ ਕਰਕੇ ਆਪਣੇ ਜੀਵਨ ਨੂੰ ਲੈ ਕੇ ਅਸੀਂ ਉਹ ਚੀਜ਼ਾਂ, ਉਹ ਨਸ਼ੇ ਨਹੀਂ ਤਾਂ ਇੱਕ ਵਾਰ ਵੀ ਤੁਸੀਂ ਸੋਚ ਕੇ ਦੇਖੋ, ਸਮਝ ਕੇ ਦੇਖੋ, ਅਸੀਂ ਕਹਿੰਦੇ ਕਿਤੇ ਵੀ ਤੁਸੀਂ ਪੜ੍ਹ ਕੇ ਦੇਖੋ, ਚਲੋ ਅੱਜ ਕੱਲ੍ਹ ਤਾਂ ਸੌਖਾ, ਤੁਸੀਂ ਗੂਗਲ ਤੇ ਸਰਚ ਕਰਕੇ ਦੇਖੋ ਕਿ ਸ਼ਰਾਬ ਦੇ ਨੁਕਸਾਨ ਕਿੰਨੇ ਆ, ਨਸ਼ਿਆਂ ਦੇ ਨੁਕਸਾਨ, ਤਾਂ ਪਤਾ ਲੱਗ ਜਾਂਦਾ ਹੈ ਕਿ ਇਹ ਚੀਜ਼। ਤਾਂ ਹੀ ਤਾਂ ਐਡੀਸਨ ਵਰਗੇ ਵਿਗਿਆਨਿਕ ਨੇ ਸਾਫ਼ ਕਿਹਾ ਸੀ ਕਿ ਸ਼ਰਾਬ ਨਾ ਪੀਓ, ਕਿਉਂਕਿ ਨਸ਼ਾ ਸਾਡੇ ਬ੍ਰੇਨ ਦੇ ਸੈੱਲਾਂ ਨੂੰ ਡੈੱਡ, ਕਿਉਂਕਿ ਜਿੰਨਾ ਅਸੀਂ ਨਸ਼ਾ ਕਰਦੇ ਸਾਡੀ ਸੋਚਣ ਸਮਝਣ ਦੀ ਸ਼ਕਤੀ ਉਨੀ ਖਤਮ ਹੁੰਦੀ। ਤਾਂ ਅੱਜ ਅਸੀਂ ਹਰ ਮੁਸ਼ਕਿਲ ਚੋਂ ਨਿਕਲ ਸਕਦੇ ਜਦੋਂ ਸਾਡੀ ਸੋਚਣ ਸਮਝਣ ਦੀ ਸ਼ਕਤੀ ਜ਼ਿਆਦਾ ਹੋਏਗੀ। ਸਮਝਦੇ ਹੋ? ਤਾਂ ਹੀ ਗੁਰੂ ਰਹਿਬਰ ਕਹਿੰਦੇ ਸਿਮਰਨ ਕਰੋ, ਧਿਆਨ ਕਰੋ, ਕਿਉਂਕਿ ਧਿਆਨ ਕਰਨ ਦੇ ਨਾਲ ਸਾਡੇ ਬ੍ਰੇਨ ਦੇ ਸੈੱਲ ਜਿਹੜੇ ਡਿਵੈਲਪ ਹੁੰਦੇ ਐ, ਅਸੀਂ ਜ਼ਿਆਦਾ ਸੋਚ ਸਕਦੇ ਹਾਂ, ਜ਼ਿਆਦਾ ਸਮਝ ਸਕਦੇ ਹਾਂ। ਇਸੇ ਲਈ ਤਾਂ ਸਾਇੰਸ 'ਚ ਵੀ ਕੋਈ ਖੋਜ ਕਰਨੀ ਪਵੇ ਤਾਂ ਵਿਗਿਆਨਿਕਾਂ ਨੂੰ ਧਿਆਨ ਕਰਕੇ ਕਰਨਾ ਪੈਂਦਾ। ਧਿਆਨ ਦਾ ਮਤਲਬ ਕਿ ਉਹ ਚੀਜ਼ ਤੇ ਵਿਚਾਰ ਕਰਨਾ। ਤਾਂ ਜਿਹੜਾ ਬੰਦਾ ਬੇਹੋਸ਼ ਹੋਵੇ ਉਹਨਾਂ ਵਿਚਾਰ ਕੀ ਕਰਨੇ? ਜਵਾਬ ਦੇ ਦਿਓ ਜ਼ਰਾ, ਗੱਲ ਸਮਝ ਆ ਰਹੀ ਹੈ ਜਾਂ ਨਹੀਂ? ਤੇ ਆਵਾਜ਼ ਘੱਟ ਆ ਰਹੀ ਹੈ ਤੁਹਾਡੀ। ਸਤਸੰਗ ਕਰਨ ਆਏ ਹੋ ਤੁਸੀਂ, ਆਵਾਜ਼ ਪੂਰੀ ਜਾਣੀ ਚਾਹੀਦੀ ਹੈ। ਇਸ ਲਈ ਹੁਣ ਜਦੋਂ ਪਤਾ ਹੈ ਕਿ ਮੈਂ ਇੱਕ ਮੋਟਰਸਾਈਕਲ ਅੰਦਰ ਬੁਰੀ ਚੀਜ਼ ਨਹੀਂ ਪਾ ਸਕਦਾ, ਤਾਂ ਅੱਜ ਤੋਂ ਆਪਣੇ ਆਪ ਦਾ ਸੰਕਲਪ ਕਰੋ। ਮੈਨੂੰ ਤਾਂ ਜੀ ਭੁੱਖ ਲੱਗੀ ਸੀ ਤਾਂ ਮੈਂ 4 ਸਮੋਸੇ ਖਾ ਲਏ। ਭਾਈ ਇਹ ਸਮੋਸੇ ਅੰਦਰ ਜਾਣਾ ਚੰਗੀ ਗੱਲ ਹੈ? ਚਲੋ ਅੱਜ ਹੋਮਵਰਕ ਕਰਨਾ ਘਰ ਜਾ ਕੇ, ਗੂਗਲ ਤੇ ਜਾ ਕੇ ਸਰਚ ਕਰਨਾ ਸਮੋਸਿਆਂ 'ਚ ਸਾਡੇ ਸਿਹਤ ਵਾਸਤੇ ਕਿਹੜੇ ਫਾਇਦੇ ਹੈ, ਤਾਂ ਸ਼ਾਇਦ ਇੱਕ ਵੀ ਫਾਇਦਾ ਲਿਖਿਆ ਨਹੀਂ ਮਿਲਣਾ, ਪਰ ਇੰਨਾ ਕੀ ਮਿਲਣਾ ਕਿ ਅਸੀਂ ਪੇਟ ਭਰ ਲਿਆ, ਪਰ ਫਾਇਦਾ ਸਾਨੂੰ ਫਿਰ ਸਾਨੂੰ ਚਾਹੀਦਾ ਜੇ ਪੇਟ ਭਰਨਾ ਤਾਂ ਉਹ ਚੀਜ਼ਾਂ ਖਾਈਏ। ਇਹਨੂੰ ਜਾਂਦੇ ਰਸਤੇ ਤੁਰ ਜਾਂਦੇ ਖੀਰੇ ਖਾ ਲਓ, ਹਾਲੇ ਖੀਰਾ ਵੀ ਖਾਵਾਂਗੇ ਤਾਂ ਸਾਨੂੰ, ਸਮਝਦੇ ਹੋ ਕਿ ਨਹੀਂ? ਹਾਲੇ ਕੋਈ ਹਰੀਆਂ ਸਬਜ਼ੀਆਂ ਲੈ ਕੇ ਖਾ ਲਈਏ, ਸਾਨੂੰ ਲਾਭ ਹੋਏਗਾ। ਸਮਝਣਾ? ਹਾਲੇ ਕਹਿੰਦੇ ਨਹੀਂ ਤਾਂ ਪਾਣੀ ਪੀ ਲਓ, ਪਾਣੀ ਨਾਲ ਪੇਟ ਭਰ ਲਓ, ਉਹਦਾ ਵੀ ਲਾਭ ਸਾਨੂੰ ਹੋਏਗਾ। ਪਰ ਨਹੀਂ, ਅਸੀਂ ਲਾਭ ਤਾਂ ਦੇਖਣਾ ਨਹੀਂ, ਅਸੀਂ ਤਾਂ ਸਵਾਦ, ਸਮਝਦੇ ਹੋ ਕਿ ਨਹੀਂ? ਅਸੀਂ ਤਾਂ ਸਵਾਦ ਦੇਖਣਾ ਹੈ, ਸਮਝਦੇ ਹੋ? ਤਾਂ ਹੁਣ ਜੇ ਸਵਾਦ ਦੇਖਾਂਗੇ ਤਾਂ ਫਿਰ ਸਾਡੇ ਜੀਵਨ 'ਚ ਖੁਸ਼ੀ ਕਿੱਥੋਂ ਆਏਗੀ? ਫਿਰ ਸਾਡੇ ਜੀਵਨ 'ਚ ਅੱਛੀ ਸਿਹਤ ਕਿੱਦਾਂ ਆਏਗੀ? ਜੇ ਸਾਨੂੰ ਅੱਛੀ ਸਿਹਤ ਚਾਹੀਦੀ ਹੈ ਤਾਂ ਫਿਰ ਆਪਣੇ ਸਵਾਦਾਂ ਨੂੰ ਸਾਈਡ ਤੇ ਕਰੋ ਜਾਂ ਮਾਰਨਾ ਪੈਣਾ ਹੈ, ਸਮਝਦੇ ਹੋ? ਤਾਂ ਫਿਰ ਹੀ ਅਸੀਂ ਜੀਵਨ 'ਚ ਕੁਝ ਬਿਹਤਰ ਹੋ ਸਕਦੇ ਹਾਂ, ਆਪਣੀ ਸਿਹਤ ਨੂੰ ਅੱਛਾ ਕਰ ਸਕਦੇ ਹਾਂ, ਆਪਣੀ ਜ਼ਿੰਦਗੀ ਨੂੰ ਅੱਛਾ ਕਰ ਸਕਦੇ ਹਾਂ। ਔਰ ਸਭ ਤੋਂ ਬੜੀ ਗੱਲ ਤਾਂ ਹੈ, ਜਿੱਦਾਂ ਦੱਸਿਆ ਨਾ ਕਿ ਸਭ ਤੋਂ ਬੜੀ ਗੱਲ ਤਾਂ ਹੁੰਦੀ ਹੈ ਕਿ ਜੇ ਅਸੀਂ ਆਪਣੇ ਮਨੋਰੰਜਨ ਦੀ ਖਾਤਰ ਸਮਾਂ ਕੱਢ ਕੇ ਕਿਤੇ ਜਾ ਸਕਦੇ ਹਾਂ, ਤਾਂ ਮਾਲਿਕ ਦੀ ਰਹਿਮਤ ਦੀ ਖਾਤਰ ਵੀ ਸਮਾਂ ਕੱਢ ਕੇ ਸਾਨੂੰ ਸਤਸੰਗ ਦੇ ਫਕੀਰਾਂ ਦੇ ਕੋਲ ਜ਼ਰੂਰ ਜਾਣਾ। ਜਿੱਦਾਂ ਕਿ ਅੱਜ ਆਏ ਹੋ ਤੁਸੀਂ, ਸਮਝਦੇ ਹੋ? ਇਸ ਕਰਕੇ ਜੀਵਨ ਦੀ ਵੈਲਿਊ ਬੜੀ ਹੈ, ਇਹ ਜੀਵਨ ਦੀ ਕੀਮਤ ਬੜੀ ਹੈ, ਪਰ ਅਸੀਂ ਜੀਵਨ ਦੀ ਵੈਲਿਊ ਸਾਡੀ ਉਦੋਂ ਹੀ ਵੱਧਦੀ ਹੈ ਜਦੋਂ ਸਾਨੂੰ ਉਹਨਾਂ ਫਕੀਰਾਂ ਦਾ ਸੰਗ ਮਿਲਦਾ ਹੈ ਜਿਹੜੇ ਖੁਦ ਜੀਵਨ ਦੀ ਵੈਲਿਊ ਨੂੰ ਜਾਣਦੇ ਹੈ ਔਰ ਸਾਨੂੰ ਵੀ ਸਮਝਾ ਸਕਣ ਕਿ ਤੇਰੇ ਅੰਦਰ ਕਿਹੜੀਆਂ ਸ਼ਕਤੀਆਂ ਬੈਠੀਆਂ ਹੈ। ਇਸ ਲਈ ਤਾਂ ਮੀਆਂ ਮੁਹੰਮਦ ਬਖਸ਼ ਜੀ ਨੇ ਕਿਹਾ, ਉਹਨਾਂ ਦੇ ਕਲਾਮ ਨੂੰ ਪੂਰਾ ਕਰੀਏ, ਕਿ ਯਾਰ ਜਦੋਂ ਮਿਲੇ ਮੁੱਲ ਪਾਉਣ ਵਾਲਾ, ਉਦੋਂ ਮੁੱਲ ਜਾਂਦਾ ਤੇਰਾ ਵੱਧ ਮੀਆਂ। ਉਹ ਯਾਰ ਜਦੋਂ ਮਿਲੇ ਮੁੱਲ ਪਾਉਣ ਵਾਲਾ, ਉਦੋਂ ਮੁੱਲ ਜਾਂਦਾ ਤੇਰਾ ਵੱਧ ਮੀਆਂ। ਉਹ ਜੇ ਤੂੰ ਉੱਚਿਆਂ ਨਾਲ ਯਾਰੀ ਲਾਂਵਦਾ ਏ, ਉੱਚਾ ਹੋ ਜਾਂਦਾ ਤੇਰਾ ਕੱਦ ਮੀਆਂ। ਉਹ ਕਹਿੰਦੇ ਤੇਰਾ ਕੱਦ, ਕੱਦ ਦਾ ਮਤਲਬ ਆ ਸਰੀਰ ਦੇ ਕੱਦ ਦੀ ਗੱਲ ਨਹੀਂ ਹੋ ਰਹੀ। ਇਹ ਸਰੀਰ ਦਾ ਕੱਦ ਜੇ 5 ਫੁੱਟ 6 ਇੰਚ ਤਾਂ 6 ਇੰਚ ਹੀ ਰਹਿਣਾ ਹੈ, ਪਰ ਕੱਦ ਇੱਕ ਹੋਰ ਵੀ ਹੁੰਦਾ ਹੈ। ਪਤਾ ਕਿਹੜਾ ਕੱਦ ਹੁੰਦਾ ਹੈ? ਜਰਾ ਸਮਝਣਾ ਸਾਰਿਆਂ ਨੇ। ਇੱਕ ਹੁੰਦਾ ਹੈ ਕੱਦ ਇਹ ਸਰੀਰ ਦਾ ਕੱਦ ਕਿ ਬੰਦੇ ਦਾ ਕੱਦ, ਹਾਈਟ ਕਿੰਨੀ ਹੈ ਬੰਦੇ ਦੀ, ਪਰ ਇੱਕ ਹੁੰਦਾ ਹੈ ਕਿ ਬੰਦੇ ਦੀ ਸੋਚ ਦਾ ਕੱਦ ਉੱਚਾ ਹੋ ਜਾਂਦਾ ਹੈ, ਬੰਦੇ ਦੀ ਕਰਨੀ ਦਾ ਕੱਦ ਉੱਚਾ ਹੋ ਜਾਂਦਾ ਹੈ, ਬੰਦੇ ਦੀ ਹਿੰਮਤ ਹੌਸਲੇ ਦਾ ਕੱਦ ਉੱਚਾ ਹੋ ਜਾਂਦਾ ਹੈ। ਬੰਦੇ ਦੇ ਅੰਦਰ ਨਾ ਜਿਹੜੇ ਕਹਿੰਦੇ ਅੱਛੇ ਕਰਮ ਹੈ, ਜਦੋਂ ਬੰਦਾ ਅੱਛਾ ਕਰਮ ਕਰਦਾ ਤਾਂ ਦੂਜੇ ਨਜ਼ਰਾਂ 'ਚ ਉੱਚਾ, ਇਹਨੂੰ ਕਹਿੰਦੇ ਉੱਚਾ ਕੱਦ। ਇਹ ਤਾਂ ਹਜ਼ਰਤ ਅਲੀ ਵੀ ਦੇਖ ਲਓ, ਅੱਜ ਉਹਨਾਂ ਨੂੰ ਸ਼ੇਰੇ ਖੁਦਾ ਕਿਹਾ ਜਾਂਦਾ, ਕਿੰਨੀ ਦੁਨੀਆ ਉਹਨਾਂ ਨੂੰ ਮੰਨਦੀ ਹੈ, ਪਰ ਉਹਨਾਂ ਦਾ ਕੱਦ ਤਾਂ ਬੜਾ ਮਧਰਾ ਸੀ। ਹੁਣ ਇੱਥੇ ਸਰੀਰ ਦੇ ਕੱਦ ਦੀ ਗੱਲ ਨਹੀਂ ਹੋ ਰਹੀ। ਹੁਣ ਆਪਾਂ ਸਚਿਨ ਤੰਦੂਲਕਰ ਨੂੰ ਦੇਖੀਏ, ਕ੍ਰਿਕਟ ਦੇ ਵਿੱਚ ਬੈਟਸਮੈਨ, ਜਦੋਂ ਕਹਿੰਦੇ ਨਾ ਉਹ ਟੀਮ 'ਚ ਹੋਣਾ ਸੀ ਤਾਂ ਮਜ਼ਾਕ ਉਡਾਉਂਦੇ ਸੀ, ਤੇਰਾ ਨਿੱਕਾ ਜਿਹਾ ਕੱਦ ਆ, ਤੂੰ ਕੀ ਕਾਮਯਾਬ ਹੋਣਾ। ਤਾਂ ਸਚਿਨ ਨੇ ਹੋਰ ਮਿਹਨਤ ਕੀਤੀ ਤਾਂ ਅੱਜ ਉਹਨੂੰ ਕ੍ਰਿਕਟ ਦਾ ਕਹਿੰਦੇ ਭਗਵਾਨ ਕਿਹਾ ਜਾਂਦਾ ਕਿ ਬਹੁਤ ਵਧੀਆ ਬੱਲੇਬਾਜ਼, ਮਾਸਟਰ ਬਲਾਸਟਰ। ਸੋ ਉੱਥੇ ਕੱਦ ਨਹੀਂ ਦੇਖੇ ਜਾਂਦੇ, ਕੱਦ ਬਣਦੇ ਆਪਣੀ ਕਰਨੀ ਨਾਲ, ਆਪਣੇ ਕਰਮਾਂ ਦੇ ਨਾਲ। ਅਗਰ ਅਸੀਂ ਅੱਛਾ ਕਰਮ ਕਰਦੇ ਹਾਂ, ਅੱਛੀ ਮਿਹਨਤ ਕਰਦੇ ਹਾਂ, ਤਾਂ ਦੁਨੀਆ ਦੀ ਨਜ਼ਰਾਂ 'ਚ ਸਾਡਾ ਕੱਦ ਇੰਨਾ ਉੱਚਾ ਹੋ ਜਾਂਦਾ ਜਿਹਨੂੰ ਕੋਈ ਨੀਵਾਂ। ਇਹ ਕਹਿੰਦੇ ਹੈ ਕਿ ਯਾਰੀ ਉੱਚਿਆਂ ਦੇ ਨਾਲ ਜੇ ਤੂੰ ਲਾਵੇਂ, ਫਿਰ ਉੱਚਾ ਹੋ ਜਾਏ ਤੇਰਾ ਕੱਦ ਮੀਆਂ। ਹੁਣ ਇੱਥੇ ਤਾਂ ਹੀ ਕਹਿੰਦੇ, ਮੈਂ ਨੀਵਾਂ ਮੇਰਾ ਉੱਚਿਆਂ ਦੇ ਸੰਗ ਲਾਈ। ਕਹਿੰਦੇ ਉੱਚਿਆਂ ਨਾਲ ਯਾਰੀ ਲਾਣੀ ਪੈਂਦੀ ਹੈ। ਉਹ ਜਿਨ੍ਹਾਂ ਦੀ ਸੋਚ ਹੀ ਨੀਵੀਂ ਹੋਵੇ, ਉਹਨਾਂ ਨਾਲ ਯਾਰੀ ਲਾਵਾਂਗੇ ਤਾਂ ਸਾਡਾ ਕੱਦ ਵੀ ਨੀਵਾਂ ਹੁੰਦਾ, ਸਾਡੀ ਇੱਜ਼ਤ ਵੀ ਘਟਦੀ, ਸਾਡੀ ਹਿੰਮਤ ਵੀ ਘਟਦੀ। ਇਸ ਕਰਕੇ ਅਸੀਂ ਫੈਸਲਾ ਲੈਣਾ ਹੈ ਕਿ ਅਸੀਂ ਯਾਰੀ ਕਿਹਦੇ ਨਾਲ ਲਾਣੀ ਹੈ। ਹੁਣ ਜ਼ਰਾ ਆਪ ਸੋਚੋ, ਕਦੀ ਸੋਚ ਕੇ ਦੇਖੋ, ਇੱਕ ਬੰਦਾ ਮਿਨਿਸਟਰ ਨਾਲ ਯਾਰੀ ਲਾ ਲੈਂਦਾ ਤਾਂ ਉਹਦਾ ਕੱਦ ਮੁਹੱਲੇ 'ਚ ਉੱਚਾ ਹੋ ਗਿਆ ਕਿ ਨਹੀਂ? ਉਹ ਲੈ ਮਿਨਿਸਟਰ ਦਾ ਯਾਰ ਹੈ ਭਾਈ ਉਹ, ਜਾਂ ਫਲਾਨੇ ਥਾਣੇਦਾਰ ਦਾ, ਜਾਂ ਫਲਾਨੇ ਐਸਪੀ ਦਾ, ਲੋਕਾਂ ਨਜ਼ਰਾਂ 'ਚ ਇੱਜ਼ਤ, ਕਿਉਂਕਿ ਇਹ ਕੱਦ ਹੁੰਦਾ, ਇੱਜ਼ਤ ਵੱਧ ਗਈ, ਕੱਦ ਵੱਧ ਗਿਆ, ਲੋਕ ਉਹਨੂੰ ਅਹਿਮੀਅਤ ਦੇਣੀ ਸ਼ੁਰੂ ਕਰ ਦਿੰਦੇ ਆ ਕਿ ਕੋਈ ਆਮ ਬੰਦਾ ਨਹੀਂ ਹੈ ਉਹ, ਭਾਈ ਮਿਨਿਸਟਰ ਦਾ ਯਾਰ ਆ ਉਹ। ਹਾਲਾਂਕਿ ਮਿਨਿਸਟਰ ਨਹੀਂ ਹੈ ਹਾਲੇ ਉਹ, ਉਹ ਕੋਈ ਅਫਸਰ ਨਹੀਂ ਹੈ, ਕੋਈ ਕੁਰਸੀ ਨਹੀਂ ਹੈ, ਬਸ ਯਾਰੀ ਲਾਈ ਤਾਂ ਉਹਦਾ ਕੱਦ ਵੀ ਦੂਜੇ ਨਜ਼ਰਾਂ 'ਚ, ਉਹਦੀ ਇੱਜ਼ਤ ਦੂਜੇ ਨਜ਼ਰਾਂ 'ਚ। ਜਰਾ ਸੋਚ ਕੇ ਦੇਖੋ। ਤਾਂ ਜੇ ਉਹ ਯਾਰੀ ਲਾ ਲਵੇ ਕਿਸੇ ਗੈਂਗਸਟਰ ਦੇ ਨਾਲ, ਕਿਸੇ ਬੁਰੇ ਦੇ ਨਾਲ, ਚੋਰ ਦੇ ਨਾਲ, ਤਾਂ ਲੋਕਾਂ ਨੇ ਕਹਿਣਾ ਇਹ ਵੀ ਚੋਰ ਹੀ ਹੋਣਾ, ਕਿਉਂਕਿ ਇਹਦੀ ਯਾਰੀ।
ਤਾਂ ਹੀ ਤਾਂ ਤੁਸੀਂ ਦੇਖਦੇ ਹੋ ਨਾ, ਕਈ ਵਾਰ ਪੁਲਿਸ ਛਾਪਾ ਮਾਰਦੀ ਹੈ, ਜੇ ਇੱਕ ਬੰਦਾ ਚੋਰ ਹੈ, ਉਹਦੇ ਨਾਲ ਕੋਈ ਸਾਥੀ ਬੇਗੁਨਾਹ ਵੀ ਖੜਾ, ਉਹਨੂੰ ਵੀ ਫੜ ਕੇ ਲੈ ਜਾਂਦੇ ਉਹ, ਭਾਈ ਤੂੰ ਵੀ ਚੋਰ ਹੀ ਹੈ, ਕਿਉਂਕਿ ਇਹਦੇ ਨਾਲ ਖੜਾ ਸੀ ਤੂੰ। ਉਹਦਾ ਕੋਈ ਕਸੂਰ ਵੀ ਨਹੀਂ ਹੁੰਦਾ, ਕਿਉਂਕਿ ਮਾੜਿਆਂ ਨਾਲ ਯਾਰੀ ਲਾ ਕੇ ਬੰਦਾ ਆਪ ਵੀ ਮਾੜਾ, ਫਿਰ ਦੁਨੀਆ ਮਾੜਾ ਹੀ ਸਮਝਦੀ ਹੈ। ਤਾਂ ਕਿਤੇ ਵੀ ਕੋਈ ਚੋਰੀ ਹੁੰਦੀ, ਫਿਰ ਸ਼ੱਕ ਦੇ ਦਾਇਰੇ 'ਚ ਉਹ ਆ ਜਾਂਦਾ, ਇਹਨੂੰ ਫੜੋ ਪਹਿਲਾਂ, ਉੱਥੇ ਚੋਰੀ ਹੋਈ ਕਿਉਂਕਿ ਪਹਿਲਾਂ ਇਹਨਾਂ ਇੱਥੇ ਕੀਤੀ ਸੀ, ਕਿਤੇ ਇਹਦਾ ਹੱਥ ਤਾਂ ਨਹੀਂ, ਕਿਤੇ ਨਸ਼ਾ ਵਿਕਦਾ ਹੈ, ਕੁਝ ਵੀ ਹੁੰਦਾ। ਤੁਸੀਂ ਦੇਖੋ, ਇਹ ਗੱਲਾਂ ਦੀ ਸੱਚਾਈ ਹੈ। ਇੱਥੇ ਐਡਵੋਕੇਟ ਬਹੁਤ ਬੈਠੇ ਨੇ, ਪਤਾ ਹੋਏਗਾ ਕਿ ਨਸ਼ਾ ਕੋਈ ਇੱਕ ਵੇਚਦਾ ਹੈ, ਨਾਲ ਕੋਈ ਸਾਥੀ ਫੜਿਆ ਗਿਆ, ਕੱਲ੍ਹ ਨੂੰ ਕਿਤੇ ਨਸ਼ੇ ਦੀ ਗੱਲ ਆਉਂਦੀ ਹੈ, ਇਹਨੂੰ ਪਹਿਲਾਂ ਸੱਦ ਲਿਆ ਜਾਂਦਾ, ਆਜੋ ਵੀ ਦੱਸੋ ਆ ਕੇ, ਇਹ ਨਸ਼ਾ ਕਿੱਥੋਂ ਆਇਆ, ਕਿੱਦਾਂ ਆਇਆ, ਕਿੱਦਾਂ ਕੀ ਹੋਇਆ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ। ਸੋ ਇਹਨੂੰ ਹੀ ਅਸੀਂ ਦੱਸੀਦਾ ਹੈ ਕਿ ਜਿੱਦਾਂ ਦੀ ਤੂੰ ਸੰਗਤ ਕਰਨੀ ਹੈ, ਜਿੱਦਾਂ ਦਾ ਤੂੰ ਸੰਗ ਕਰਨਾ, ਤੇਰੀ ਜ਼ਿੰਦਗੀ ਉਦਾਂ ਦੀ ਹੀ। ਇੱਥੇ ਮੀਆਂ ਮੁਹੰਮਦ ਬਖਸ਼ ਜੀ ਕੀ ਕਹਿੰਦੇ ਆ? ਉਹਨੂੰ ਸਮਝਾਉਂਦੇ ਆ ਕਿ ਹਾਲੇ ਤੱਕ ਤੂੰ ਐਸੇ ਮੁਰਸ਼ਦ ਦੇ ਕੋਲ ਪਹੁੰਚਿਆ ਨਹੀਂ ਜਿਹੜੇ ਤੇਰੀ ਕੀਮਤ ਨੂੰ ਵਧਾ ਸਕੇ, ਜਿਹੜੇ ਤੇਰੀ ਵੈਲਿਊ ਨੂੰ ਵਧਾ ਸਕੇ। ਇਹ ਗੱਲ ਯਾਦ ਰੱਖਣਾ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਜਦੋਂ ਤੱਕ ਇਨਸਾਨ ਮੁਰਸ਼ਦ ਦੇ ਕੋਲ ਨਹੀਂ ਜਾਏਗਾ, ਜਦੋਂ ਤੱਕ ਇਨਸਾਨ ਗੁਰੂ ਨਾਲ ਨਹੀਂ ਜੁੜੇਗਾ, ਉਦੋਂ ਤੱਕ ਇਨਸਾਨ ਨੂੰ ਸਮਝ ਹੀ ਨਹੀਂ ਆਉਂਦੀ ਕਿ ਮੇਰੇ ਅੰਦਰ ਕਿਹੜੀਆਂ ਸ਼ਕਤੀਆਂ ਬੈਠੀਆਂ ਹੈ, ਮੈਂ ਕੀ ਕੁਛ ਕਰ ਸਕਦਾ ਹਾਂ। ਜਿੱਦਾਂ ਅਸੀਂ ਸੰਗੀਤ ਦੀ ਗੱਲ ਕਰਦੇ ਹਾਂ ਨਾ ਕਿ ਸੁਰਾਂ ਦਾ ਸਾਰਿਆਂ ਨੂੰ ਪਤਾ ਹੁੰਦਾ ਹੈ, ਪਰ ਵਜਾਉਣ ਦੀ ਕਲਾ ਉਹਨੂੰ ਹੀ ਆਉਂਦੀ ਹੈ ਜਿਹੜਾ ਉਹ ਗੁਰੂ ਦੇ ਨਾਲ ਜੁੜ ਜਾਂਦਾ ਹੈ, ਸਿੱਖਦਾ ਹੈ, ਫਿਰ ਉਹਨੂੰ ਸਮਝ ਆਉਂਦੀ ਹੈ। ਤਾਂ ਫਿਰ ਦੇਖੋ ਇੰਨੇ ਅੱਛੇ ਸੰਗੀਤਕਾਰ ਬਣ ਜਾਂਦੇ ਕਿ ਦੁਨੀਆ 'ਚ ਉਹਨਾਂ ਦਾ ਨਾਮ ਹੁੰਦਾ ਕਿ ਲੈ ਬਈ, ਆਹ ਫਲਾਨਾ ਬੜਾ ਅੱਛਾ ਸੰਗੀਤਕਾਰ ਹੈ, ਫਲਾਨਾ ਅੱਛਾ ਬੜਾ ਤਬਲਾ ਵਾਦਕ ਹੈ, ਬਹੁਤ ਅੱਛਾ ਬਾਂਸਰੀ ਵਾਦਕ ਹੈ। ਸਿੱਖਿਆ ਤਾਂ ਕਿਸੇ ਨਾ ਕਿਤੇ ਬਚਪਨ 'ਚ ਇਹਨਾਂ ਨੇ ਗੁਰੂ ਕੋਲੋਂ ਹੀ ਸਿੱਖਿਆ ਨਾ। ਸੋ ਸੰਭਾਵਨਾਵਾਂ ਤੁਹਾਡੇ ਅੰਦਰ ਵੀ ਹੈ, ਪਰ ਇਹ ਪ੍ਰਗਟ ਕਦੋਂ ਹੋਣਗੀਆਂ? ਤੁਹਾਡੇ ਅੰਦਰ ਵੀ ਉਹ ਸ਼ਕਤੀ ਬੈਠੀ ਹੋਈ ਹੈ, ਪ੍ਰਗਟ ਕਦੋਂ ਹੋਏਗੀ? ਜਦੋਂ ਸਹੀ ਸੋਹਬਤ ਸਾਨੂੰ। ਇਸ ਲਈ ਮੀਆਂ ਮੁਹੰਮਦ ਬਖਸ਼ ਜੀ ਕਹਿੰਦੇ ਹੈ ਕਿ ਯਾਰੀ ਲਾਉਣ ਤੋਂ ਪਹਿਲਾਂ ਦੇਖਣਾ ਹੈ ਕਿ ਜਿੱਥੇ ਮੈਂ ਯਾਰੀ ਲਾ ਰਿਹਾ, ਇੱਥੇ ਯਾਰੀ ਲਾਉਣ ਨਾਲ ਮੇਰਾ ਕੱਦ ਉੱਚਾ ਹੋਣਾ ਜਾਂ ਮੇਰਾ ਕੱਦ, ਕਿਉਂਕਿ ਇੰਨੀ ਸਮਝ ਤਾਂ ਬੰਦੇ ਨੂੰ ਹੁੰਦੀ ਹੈ। ਤਾਂ ਹੀ ਕਹਿੰਦੇ, ਉਹ ਅੱਜ ਕਿੱਥੇ ਯਾਰੀ ਲੱਗੀ ਹੈ ਤੁਹਾਡੀ? ਇਹ ਦੇਖ ਲੈਣਾ। ਤਾਂ ਹੀ ਕਹਿੰਦੇ ਮੈਂ ਨੀਵਾਂ ਮੈਂ, ਤੇ ਜੇ ਮਾਲਕ ਨਾਲ ਯਾਰੀ ਲਾ ਲਈ, ਫਿਰ ਇੱਕ ਗੱਲ ਕਵਾਂਗੇ। ਜਿੱਦਾਂ ਹੀ ਦੱਸਿਆ ਨਾ, ਮਿਨਿਸਟਰ ਨਾਲ ਯਾਰੀ ਲਾ ਲਈ, ਕਿਉਂਕਿ ਕੁਰਸੀ ਹੈ ਉਹਦੇ ਕੋਲ। ਹਾਲਾਂਕਿ ਉਹ ਕੁਰਸੀ 5 ਸਾਲ ਬਾਅਦ ਰਹਿਣੀ ਹੈ, ਨਹੀਂ ਰਹਿਣੀ, ਪਤਾ ਨਹੀਂ ਹੁੰਦਾ। ਹੁੰਦਾ ਕਿ ਨਹੀਂ ਇਦਾਂ ਦਾ? ਕਿਉਂਕਿ ਪੱਕੀ ਕੁਰਸੀ ਨਹੀਂ, ਅੱਜ ਹੈ, ਪਤਾ ਨਹੀਂ ਅਗਲੇ ਸਾਲ ਵੋਟਾਂ ਪੈ ਗਈਆਂ ਤਾਂ ਕਿਹਨੇ ਉਸ ਨਵੇਂ ਨੇ ਆਏ ਕੁਰਸੀ ਤੇ। ਸੋ ਇਹ ਕੁਰਸੀਆਂ ਜਿਹੜੀਆਂ 5 ਸਾਲ ਬਾਅਦ ਬਦਲ ਜਾਂਦੀਆਂ ਹੈ, ਇਹਨਾਂ ਦੇ ਉੱਪਰ ਜੋ ਬੈਠੇ ਆ, ਉਹਦੇ ਨਾਲ ਯਾਰੀ ਲਾਉਣ ਨਾਲ ਜਦੋਂ ਇਨਸਾਨ ਦਾ ਕੱਦ ਉੱਚਾ ਹੋ ਜਾਂਦਾ, ਤਾਂ ਜ਼ਰਾ ਸੋਚੋ, ਉਹ ਜਿਹੜੀ ਕੁਰਸੀ ਸਦਾ ਰਹਿਣ ਵਾਲੀ ਹੈ, ਜਿਹੜੇ ਉੱਤੇ ਬੈਠੇ ਆ, ਉਹਨਾਂ ਨਾਲ ਯਾਰੀ ਲਾ ਕੇ ਸਾਨੂੰ ਕੀ ਕੁਝ ਮਿਲੇਗਾ? ਕਿਉਂਕਿ ਰੱਬ ਦੀ ਕੁਰਸੀ।
ਦੀ ਕੁਰਸੀ ਨੂੰ ਨਾ ਕੋਈ ਹਿਲਾ ਸਕਿਆ ਤਾਂ ਨਾ ਹੀ ਕਦੀ, ਕਿਉਂਕਿ ਫੱਕਰ ਯਾਰ ਹੀ ਉਹਦੇ ਹੈ। ਫੱਕਰਾਂ ਨੇ ਯਾਰੀ ਰੱਬ ਨਾਲ ਲਾਈ ਹੈ। ਤਾਂ ਜਦੋਂ ਅਸੀਂ ਫਕੀਰਾਂ ਨਾਲ ਯਾਰੀ ਲਾ ਲੈਂਦੇ ਆ, ਤਾਂ ਫਿਰ ਕੱਦ ਤਾਂ ਉੱਚਾ ਇੱਥੇ ਵੀ ਹੋ ਜਾਂਦਾ ਹੈ, ਜਹਾਨ 'ਚ ਵੀ ਤਾਂ ਰੱਬ ਦੇ ਘਰ 'ਚ ਵੀ ਕੱਦ ਉੱਚਾ ਹੋ ਜਾਂਦਾ ਹੈ। ਇਸ ਲਈ ਮੀਆਂ ਮੁਹੰਮਦ ਬਖਸ਼ ਜੀ ਕਹਿੰਦੇ ਐ, ਉਹ ਤੇਰੀ ਜ਼ਿੰਦਗੀ ਦਾ ਮੁੱਲ ਉਦੋਂ ਹੀ ਪੈਣਾ ਹੈ ਕਿ ਯਾਰ ਮਿਲੇ ਜਦੋਂ ਮੁੱਲ ਪਾਣ ਵਾਲਾ, ਫਿਰ ਮੁੱਲ ਜਾਣਾ ਤੇਰਾ ਵੱਧ ਮੀਆਂ। ਯਾਰੀ ਉੱਚਿਆਂ ਦੇ ਜੇ ਤੂੰ ਨਾਲ ਲਾਈ, ਫਿਰ ਉੱਚਾ ਹੋ ਜਾਊ ਤੇਰਾ ਕੱਦ ਮੀਆਂ। ਉਹ ਤੇਰੇ ਅੰਦਰ ਉਹ ਰਹਿਮਤ ਵਸਦੀ ਏ, ਜਿਸ ਰਹਿਮਤ ਦੀ ਨਾ ਕੋਈ ਹੱਦ ਮੀਆਂ। ਦੇਖੋ ਕਿੰਨੀ ਪਿਆਰੀ ਗੱਲ ਕਹੀ ਮੀਆਂ ਮੁਹੰਮਦ ਬਖਸ਼ ਜੀ ਨੇ ਕਿ ਤੇਰੇ ਅੰਦਰ ਉਹ ਰਹਿਮਤ ਵਸਦੀ ਹੈ, ਤੇਰੇ ਅੰਦਰ ਉਹ ਤਾਕਤ ਵਸਦੀ ਹੈ, ਜਿਸ ਰਹਿਮਤ ਦੀ, ਜਿਸ ਤਾਕਤ ਦੀ ਕੋਈ ਨਹੀਂ ਹੈ। ਜ਼ਰਾ ਸੋਚ ਕੇ ਦੇਖੋ, ਅੰਦਰ ਕੌਣ ਵਸਦਾ ਬੰਦੇ ਦੇ? ਜਿੱਦਾਂ ਅਸੀਂ ਕਈ ਵਾਰ ਦੱਸਿਆ, ਬੁੱਲ੍ਹੇ ਸ਼ਾਹ ਕਹਿੰਦੇ, ਬੇਬੋਲਦੇ ਦੀ ਤੈਨੂੰ ਸਮਝ ਹੈ ਨਹੀਂ, ਜਿਹੜਾ ਨਿੱਤ ਤੇਰੇ ਵਿੱਚ। ਉਹ ਕਹਿੰਦੇ, ਪਹਿਚਾਨ ਤੇਰੇ ਅੰਦਰ ਬੋਲ ਕੌਣ ਰਿਹਾ ਹੈ। ਬੁੱਲ੍ਹਿਆ ਸ਼ਾਹ ਤੇਤੋਂ, ਪਰ ਤੇਰੀ ਵੇਖਣ ਵਾਲੀ। ਉਹ ਸਾਫ਼ ਇਸ਼ਾਰਾ ਕਰਦੇ ਕਿ ਕਿਹੜੀ ਤਾਕਤ ਤੇਰੇ ਅੰਦਰ ਬੈਠੀ ਹੈ। ਜ਼ਰਾ ਸੋਚ ਕੇ ਦੇਖੋ, ਜੇ ਉਹ ਤਾਕਤ ਮੇਰੇ ਅੰਦਰ ਬੈਠੀ ਹੈ, ਤਾਂ ਸਭ ਤੋਂ ਪਹਿਲਾਂ ਦੱਸੋ, ਰੱਬ ਦੀ ਕੋਈ ਹੱਦ ਹੈ? ਉਹਦੀਆਂ ਰਹਿਮਤਾਂ ਦੀ ਕੋਈ ਹੱਦ ਹੈ? ਤਾਂ ਫਿਰ ਕਿਉਂ ਆਪਣੇ ਆਪ ਨੂੰ ਛੋਟਾ ਸਮਝ ਕੇ ਬੈਠੇ ਹੋ? ਫਿਰ ਕਿਉਂ ਆਪਣੇ ਆਪ ਨੂੰ ਮਜਬੂਰ ਜਿਹਾ ਸਮਝ ਕੇ ਬੈਠੇ ਹੋ? ਫਿਰ ਕਿਉਂ ਆਪਣੇ ਆਪ ਨੂੰ ਲਾਚਾਰ ਜਿਹਾ ਸਮਝ ਕੇ ਬੈਠੇ ਹੋ? ਮੈਂ ਲਾਚਾਰ ਹਾਂ, ਮੈਂ ਕੁਝ ਕਰ ਹੀ ਨਹੀਂ ਸਕਦਾ। ਕਮਾਲ ਦੀ ਗੱਲ ਹੈ, ਉਹ ਐਡੀ ਰਹਿਮਤ ਤੇਰੇ ਅੰਦਰ ਬੈਠੀ ਜਿਹਦੀ ਕੋਈ ਹੱਦ ਹੀ ਨਹੀਂ। ਤੂੰ ਸਮਝ ਲਵੇਂ ਅਗਰ ਉਹ ਰਹਿਮਤ ਨੂੰ, ਤੂੰ ਸਮਝ ਲਵੇਂ ਅਗਰ ਆਪਣੇ ਅੰਦਰ ਦੀ ਤਾਕਤ ਨੂੰ, ਤਾਂ ਤੂੰ ਅਸੰਭਵ ਨੂੰ ਸੰਭਵ ਵੀ ਕਰ ਸਕਦਾ ਹੈ, ਕਿਉਂਕਿ ਤੂੰ ਹੀ ਆਪਣੀ ਹੱਦ ਬਣਾਈ ਹੋਈ ਹੈ। ਜਦੋਂ ਬੰਦਾ ਕਹੇ ਮੈਂ ਆਹ ਨਹੀਂ ਕਰ ਸਕਦਾ, ਤਾਂ ਨਹੀਂ ਹੋਣਾ। ਜਿਹੜਾ ਤੂੰ ਕਰ ਸਕਦਾ ਹੈ, ਜ਼ਰਾ ਸੋਚ ਕੇ ਦੇਖਣਾ। ਜਿੱਦਾਂ ਕਈ ਵਾਰ ਦੱਸੀ ਨਾ, ਕਈ ਇਦਾਂ ਦੇ ਹੁੰਦੇ ਆ, ਸਮਝਦੇ ਹੋ ਕਿ ਨਹੀਂ? ਅੱਛਾ, ਇੱਥੇ ਕੋਈ ਇਦਾਂ ਦਾ ਹੈ ਜਿਹਨੂੰ ਗੱਡੀ ਚਲਾਣੀ ਨਹੀਂ ਆਉਂਦੀ? ਹੱਥ ਖੜਾ ਕਰੋ, ਕਿਹਨੂੰ ਗੱਡੀ ਚਲਾਣੀ ਨਹੀਂ ਆਉਂਦੀ, ਕਾਰ ਨਹੀਂ ਚਲਾਣੀ ਆਉਂਦੀ? ਹੁਣ ਤੁਸੀਂ ਜੇ ਕਹੋ ਜੀ ਮੈਂ ਚਲਾ ਹੀ ਨਹੀਂ ਸਕਦਾ, ਇਹ ਕਹਾਂ ਗਲਤ ਹੈ। ਤੁਹਾਨੂੰ ਇਸ ਲਈ ਚਲਾਣੀ ਨਹੀਂ ਆਉਂਦੀ ਕਿਉਂਕਿ ਤੁਸੀਂ ਅੱਜ ਤੱਕ ਕੋਸ਼ਿਸ਼, ਹੁਣ ਇਹ ਕੋਸ਼ਿਸ਼ ਨਹੀਂ ਕੀਤੀ, ਇਹ ਕਸੂਰ ਕਿਹਦਾ? ਗੱਡੀ ਦਾ ਕਸੂਰ ਨਹੀਂ, ਤੁਹਾਡਾ ਕਸੂਰ ਹੈ। ਇਹ ਗੱਲ ਸਾਫ਼ ਹੈ, ਕਲੀਅਰ ਹੈ। ਹੁਣ ਜੇ ਬੰਦਾ ਕਹੇ ਆਹ ਕੰਮ ਮੈਂ ਨਹੀਂ ਕਰ ਸਕਦਾ, ਮੇਰੇ ਤੋਂ ਨਹੀਂ ਹੁੰਦਾ, ਤੇ ਇਹਦਾ ਮਤਲਬ ਕੀ ਹੈ ਕਿ ਮੈਂ ਹੀ ਕੋਸ਼ਿਸ਼, ਇਹ ਤਾਂ ਰੱਬ ਨੇ ਕੋਈ ਹੱਦ ਥੋੜੀ ਰੱਖੀ ਹੋਈ ਹੈ ਕਿ ਤੂੰ ਗੱਡੀ ਨਹੀਂ ਚਲਾ ਸਕਦਾ, ਆਹ ਚਲਾ ਸਕਦਾ, ਨਹੀਂ ਚਲਾ ਸਕਦਾ। ਸਮਝਦੇ ਹੋ ਕਿ ਨਹੀਂ? ਜਿਹਨੇ ਚਲਾਣੀ ਹੈ ਤਾਂ ਦੇਖਿਆ 100-100 ਸਾਲ ਦੇ ਵੀ ਗੱਡੀਆਂ ਲੈ ਕੇ ਘੁੰਮੀ ਜਾ ਰਹੇ ਆ। ਅਜੀਤ ਸਿੰਘ ਦੌੜਾਈ ਫਿਰਦਾ ਗੱਡੀ। ਆਪ ਬੇਸ਼ੱਕ ਹੌਲੀ ਹੌਲੀ ਚੱਲਦਾ, ਪਰ ਗੱਡੀ ਪੂਰੀ ਦੌੜਾਉਂਦਾ ਹੈ। ਦੱਸਣਾ ਕੀ ਚਾਹੁੰਦਾ ਕਿ ਜਦੋਂ ਉਹਦੀ ਰਹਿਮਤ ਹੁੰਦੀ ਹੈ ਤੇ ਉਮਰਾਂ ਦੇਖੀਆਂ, ਜਿਹਨੇ ਕਰਨਾ ਹੋਵੇ ਨਾ, ਫਿਰ ਉਮਰ ਦੇਖੀ। ਪਰ ਜੇ ਬੰਦਾ ਹੀ ਕਹੇ ਆਹ ਕੋਈ ਉਮਰ ਹੈ, ਮੈਂ ਕਰ ਹੀ ਨਹੀਂ ਸਕਦਾ, ਤਾਂ ਫਿਰ ਇਹ ਹੱਦ ਕੋਈ ਹੋਰ ਨਹੀਂ ਬਣਾ ਰਿਹਾ ਤੁਹਾਡੀ, ਇਹ ਹੱਦ ਤੁਸੀਂ ਆਪ ਹੀ ਤੈਅ ਕਰ ਰਹੇ ਹੋ ਕਿ ਮੈਂ ਨਹੀਂ ਕਰ ਸਕਦਾ।
ਸਮਝਦੇ ਹੋ ਕਿ ਨਹੀਂ? ਹੁਣ ਅਸੀਂ ਤੁਹਾਨੂੰ ਕਹਾਂਗੇ, ਸਾਹਮਣੇ ਪਹਾੜ ਹੋਵੇ ਨਾ, ਜੇ ਬੰਦਾ ਕਹੇ ਮੈਂ ਨਹੀਂ ਚੜ੍ਹ ਸਕਦਾ, ਤਾਂ ਪਹਾੜ ਨਹੀਂ ਰੋਕ ਰਿਹਾ, ਇਹ ਤੁਸੀਂ ਆਪਣੇ ਆਪ ਨੂੰ ਆਪ ਹੀ ਰੋਕ ਰਹੇ ਹੋ, ਮੈਂ ਨਹੀਂ ਚੜ੍ਹ ਸਕਦਾ। ਸਮਝਦੇ ਹੋ ਕਿ ਨਹੀਂ? ਤਾਂ ਜਿਹਨੇ ਚੜ੍ਹਨਾ ਹੈ ਨਾ, ਉਹ ਕਹਿੰਦਾ ਕੋਈ ਗੱਲ ਨਹੀਂ, ਚਾਹੇ ਲੰਗੜਾ ਆ, ਚਾਹੇ ਪੈਰ ਨਹੀਂ ਵੀ ਕੰਮ ਕਰਦੇ, ਚੜ੍ਹਨਾ ਹੈ ਤਾਂ ਫਿਰ ਮੈਂ। ਤਾਂ ਹੀ ਤਾਂ ਇੱਥੇ ਕਹਾਂਗੇ ਅਨੁਰਿਮਾ ਸਿਨਹਾ ਬਾਰੇ ਪੜ੍ਹ ਕੇ ਦੇਖਣਾ, ਜਿਹਦੀ ਇੱਕ ਲੱਤ ਨਹੀਂ ਸੀ ਪਰ ਮਾਊਂਟ ਐਵਰੈਸਟ ਚੜ੍ਹ ਗਈ ਉਹ। ਉਹ ਜਿਹਨੇ ਚੜ੍ਹਨਾ ਹੋਵੇ ਨਾ, ਉਹ ਲੱਤਾਂ ਦੀ ਵੀ ਪਰਵਾਹ ਨਹੀਂ ਕਰਦੇ। ਸਮਝਦੇ ਹੋ ਕਿ ਨਹੀਂ? ਔਰ ਇੱਕ ਹੋਰ ਐਸਾ ਇਨਸਾਨ, ਹੁਣ ਨਾਮ ਨਹੀਂ ਉਹਦਾ ਯਾਦ ਆ ਰਿਹਾ, ਉਹਦੇ ਪੈਰ ਵੀ ਨਹੀਂ ਸੀ, ਨਕਲੀ ਲੱਤਾਂ ਲਾਈਆਂ ਸੀ, ਉਹ ਵੀ ਮਾਊਂਟ ਐਵਰੈਸਟ ਫਤਿਹ ਕਰ ਗਿਆ। ਸਮਝਣਾ ਜ਼ਰਾ। ਹੁਣ ਇਹ ਚੀਜ਼ਾਂ ਕੀ ਹੈ ਨਾ, ਤੁਸੀਂ ਪੜ੍ਹ ਸਕਦੇ ਹੋ, ਦੇਖ ਸਕਦੇ ਹੋ ਕਿ ਜਿਹਦੇ ਪੈਰ ਨਹੀਂ ਹੈ, ਉਹ ਨਾਮ ਕੀ ਹੈ ਜਿਹਨੇ ਮਾਊਂਟ ਐਵਰੈਸਟ ਫਤਿਹ ਕੀਤਾ, ਨਾਮ ਆ ਜਾਏਗਾ। 13 ਸਾਲ ਦੀ ਬੱਚੀ, ਆਦੀਵਾਸੀ ਕਬੀਲੇ ਨਾਲ ਲਿੰਕ ਰੱਖਣ ਵਾਲੀ 13 ਸਾਲ ਦੀ ਬੱਚੀ ਮਾਊਂਟ ਐਵਰੈਸਟ ਫਤਿਹ ਕਰਕੇ, ਜਿਹਨੂੰ ਸਭ ਤੋਂ ਉੱਚੀ ਚੋਟੀ ਕਿਹਾ ਜਾਂਦਾ ਹੈ। ਜਿਹਦਾ ਬੰਦੇ ਦੀ ਹੱਦ ਕੀ ਹੈ? ਰੱਬ ਨੇ ਕੋਈ ਹੱਦ ਨਹੀਂ ਰੱਖੀ। ਔਰ ਰੱਬ ਕਹਿੰਦਾ ਤੂੰ ਬੇਹੱਦ ਤੋਂ ਵੀ ਪਾਰ ਜਾ ਸਕਦਾ ਹੈ। ਤਾਂ ਹੀ ਤਾਂ ਅਸੀਂ ਕਹੀਦਾ ਹੈ, ਇੱਕ ਸ਼ਬਦ ਆਉਂਦਾ ਨਾ ਕਿ ਹੱਦ ਟੱਪੇ ਔਲੀਆ, ਬੇਹੱਦ ਟੱਪੇ ਪੀਰ, ਜਿਹਦੀ ਕੋਈ ਹੱਦ ਨਾ, ਉਹਦਾ ਨਾਂ ਫਕੀਰ। ਤੇ ਇਹਦਾ ਮਤਲਬ ਹੈ ਕਿ ਰੱਬ ਨੇ ਸਾਡੇ ਸਾਰੇ ਅੰਦਰੋਂ ਤਾਕਤ ਰੱਖੀ ਹੋਈ ਹੈ ਕਿ ਅਸੀਂ ਸਾਰੀਆਂ ਹੱਦਾਂ ਪਾਰ
ਕਰ ਸਕਦੇ ਹਾਂ।
ਪਰ ਅਸੀਂ ਕਹਿ ਦਿੰਦੇ ਆ ਮੇਰੇ ਤੋਂ ਹੋਣਾ ਹੀ ਨਹੀਂ, ਮੈਂ ਕਰ, ਮੇਰੇ 'ਚ ਹਿੰਮਤ ਹੀ, ਮੇਰੀ ਬੱਸ। ਇਹ ਬੱਸ ਤੁਸੀਂ ਆਪ ਹੀ ਆਪਣੀ ਕਰਵਾ ਲਈ ਹੈ। ਇਹ ਤਾਂ ਰੱਬ ਦੀ ਰਹਿਮਤ ਇੰਨੀ ਹੈ ਨਾ ਕਿ ਰੱਬ ਦੀ ਰਹਿਮਤ ਤਾਂ ਬੜੀਆਂ ਬੜੀਆਂ ਮੁਸੀਬਤਾਂ ਦੀ ਬੱਸ ਕਰ ਦੇਵੇ, ਤੁਹਾਡੀ ਬੱਸ ਤਾਂ ਕਦੀ ਹੋਵੇ ਹੀ ਨਾ। ਪਰ ਤੁਸੀਂ ਮੁਸੀਬਤਾਂ ਨੂੰ ਦੇਖਦੇ, ਮੈਂ ਮੁਸੀਬਤ ਬਹੁਤ ਬੜੀ ਹੈ, ਮੇਰੀ ਬੱਸ। ਉਹ ਕਦੀ ਆਪਣੇ ਦੀ ਬੱਸ ਨਾ ਕਰਾਓ। ਰੱਬ ਦੀ ਰਹਿਮਤ ਤੇ ਯਕੀਨ ਕਰਨਾ ਸਿੱਖੋ, ਰੱਬ ਦੀ ਰਹਿਮਤ ਤੇ ਯਕੀਨ ਕਰਨਾ ਸਿੱਖੋ, ਕਿਉਂਕਿ ਯਕੀਨ ਕਰਦੇ ਆ, ਵਿਸ਼ਵਾਸ ਕਰਦੇ ਆ ਕਿ ਮੇਰਾ ਮਾਲਿਕ ਮੇਰੇ ਤੇ ਮੇਰੀ ਹਰ ਮੁਸ਼ਕਿਲ ਦਾ ਹੱਲ, ਮੇਰਾ ਮਾਲਿਕ ਮੇਰੇ ਹਰ ਦੁੱਖ ਨੂੰ ਦੂਰ। ਤਾਂ ਦੇਖੋ, ਹੁੰਦੇ ਵੀ ਆ ਦੁੱਖ ਦੂਰ। ਇਹ ਵਿਸ਼ਵਾਸ ਨਾਲ ਹੀ ਉਹ ਰਹਿਮਤ ਨੂੰ ਜਗਾਇਆ ਜਾਂਦਾ ਹੈ, ਆਪਣੇ ਆਪ ਨਹੀਂ ਕੁਝ ਹੁੰਦਾ। ਜ਼ਰਾ ਸੋਚ ਕੇ ਦੇਖਣਾ, ਜਿੱਦਾਂ ਅਸੀਂ ਕਈ ਵਾਰ ਇਹ ਗੱਲ ਕਹੀਦੀ ਕਿ ਪੇੜ ਸਾਨੂੰ ਫਲ ਦਿੰਦੇ ਨਹੀਂ ਹੈ, ਸਾਨੂੰ ਫਲ ਤੋੜਨਾ ਪੈਂਦਾ ਹੈ। ਗਊ ਸਾਨੂੰ ਦੁੱਧ ਦਿੰਦੀ ਨਹੀਂ ਹੈ, ਸਾਨੂੰ ਦੁੱਧ ਚੋਣਾ ਪੈਂਦਾ ਹੈ। ਕੂਆ ਸਾਨੂੰ ਪਾਣੀ ਦਿੰਦਾ ਨਹੀਂ ਹੈ, ਸਾਨੂੰ ਪਾਣੀ ਕੱਢਣਾ। ਉਹ ਇੱਦਾਂ ਹੀ ਰੱਬ ਦੀ ਰਹਿਮਤ ਹੈ। ਉਹ ਕਹਿੰਦੇ ਤੂੰ ਵਿਸ਼ਵਾਸ ਨਾਲ ਮਿਹਨਤ ਤਾਂ ਕਰ, ਤੈਨੂੰ ਹਰ ਮੁਸ਼ਕਿਲ ਤੋਂ ਬਚਾਊਂਗਾ ਵੀ, ਕਾਮਯਾਬੀ ਦੀ ਮੰਜ਼ਿਲ ਤੱਕ ਲੈ ਕੇ ਜਾਊਂਗਾ ਵੀ, ਯਕੀਨ ਕਰ।